ਤੋ ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਕੀ, ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਕੀ। ਤੋ ਮੈਂ ਅੱਜ ਦੀ ਡੇਟ ਵਿੱਚ ਸਾਡਾ ਪਿੰਡ ਨੂਰੇਕੇ ਔਰ ਚਰਚ ਬਲੱਡ ਆਫ ਜੀਸਸ ਮਨਿਸਟਰੀ ਵੱਲੋਂ ਸਾਡੇ ਚਰਚ ਦੇ ਵਿੱਚ ਕੁਝ ਮੈਂਬਰ ਨੇ ਜਿਹੜੇ ਬਾਈਬਲ ਦੇ ਪੂਰੇ ਨਾਮ ਦੱਸਣ ਜਾ ਰਹੇ ਨੇ। ਅੱਜ ਤੁਹਾਨੂੰ ਪੂਰੀ ਬਾਈਬਲ ਦੇ ਨਾਮ ਦੱਸਣਗੇ, ਤੇ ਜਿਹਦੇ ਕਰਕੇ ਸਾਰਿਆਂ ਨੂੰ ਬਹੁਤ ਵਧੀਆ ਲੱਗੇ ਔਰ ਲਾਈਕ ਔਰ ਕਮੈਂਟ ਔਰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਜੈ ਮਸੀਹ ਕੀ।
ਹਾਲੇਲੂਇਆ। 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 ਮੱਤੀ, ਮਰਕਸ, ਲੂਕਾ, ਯੋਹੰਨਾ, ਰਸੂਲਾਂ ਦੇ ਕਰਤੱਵ, ਰੋਮੀਆਂ, ਪਹਿਲਾ ਕੁਰਿੰਥੀਆਂ, ਦੂਜਾ ਕੁਰਿੰਥੀਆਂ, ਗਲਾਤੀਆ, ਅਫਸੀਆ, ਫਿਲਿੱਪੀਆ, ਕੁਲਸੀਆ, ਪਹਿਲਾ ਥੱਸਲੁਨੀਕੀਆ, ਦੂਜਾ ਥੱਸਲੁਨੀਕੀਆ, ਪਹਿਲਾ ਤਿਮੋਥਿਉਸ, ਦੂਜਾ ਤਿਮੋਥਿਉਸ, ਤੀਤੁਸ, ਫਿਲਮੋਨ, ਇਬਰਾਨੀਆਂ, ਯਾਕੂਬ, ਪਤਰਸ ਦੀ ਪਹਿਲੀ ਪੱਤਰੀ, ਪਤਰਸ ਦੀ ਦੂਜੀ ਪੱਤਰੀ, ਯੋਹੰਨਾ ਦੀ ਪਹਿਲੀ ਪੱਤਰੀ, ਯੋਹੰਨਾ ਦੀ ਦੂਜੀ ਪੱਤਰੀ, ਯੋਹੰਨਾ ਦੀ ਤੀਜੀ ਪੱਤਰੀ, ਯਹੂਦਾ ਦੀ ਪੱਤਰੀ, ਯੋਹੰਨਾ ਦੇ ਪ੍ਰਕਾਸ਼ ਦੀ ਪੋਥੀ। ਹਾਲੇਲੂਇਆ।
ਰਸੂਲਾਂ, ਰੋਮੀਆਂ, ਪਹਿਲੀ ਕੁਰਿੰਥੀਆਂ, ਦੂਜਾ ਕੁਰਿੰਥੀਆਂ, ਗਲਾਤੀਆ, ਅਫਸੀਆ, ਫਿਲਿੱਪੀਆ।
ਸਹੀ ਹੈ। ਅੱਗੇ?
ਕੁਲੂਸੀਆ। ਪਹਿਲੀ ਥੱਸਲੁਨੀਕੀਆ।
ਯੈਸ।
ਦੂਜਾ ਥੱਸਲੁਨੀਕੀਆ। ਪਹਿਲੀ ਤਿਮੋਥੀ, ਦੂਜੀ ਤਿਮੋਥੀ।
ਬਿਲਕੁਲ ਸਹੀ।
ਫਿਲਮੋਨ। ਇਬਰਾਨੀਆਂ। ਯਾਕੂਬ, ਪਹਿਲੀ ਪਤਰਸ, ਦੂਜਾ ਪਤਰਸ, ਪਹਿਲੀ ਯੋਹੰਨਾ, ਦੂਜੀ ਯੋਹੰਨਾ, ਤੀਜੀ ਯੋਹੰਨਾ, ਯਹੂਦਾ, ਪ੍ਰਕਾਸ਼ ਦੀ ਪੋਥੀ।
ਇੱਕ ਮਿਸਟੇਕ।
ਰੋਮੀਆਂ, ਕੁਰਿੰਥੀਆਂ, ਪਹਿਲਾ ਕੁਰਿੰਥੀਆਂ, ਦੂਜਾ ਕੁਰਿੰਥੀਆਂ, ਗਲਾਤੀਆ, ਅਫਸੀਆ, ਫਿਲਿੱਪੀਆ, ਕੁਲੂਸੀਆ।
ਚਲੋ, ਬਸ।
ਮੇਰੇ ਪੈਰਾਂ ਲਈ ਦੀਪਕ ਹੈ ਅਤੇ ਮੇਰੇ ਰਾਹ ਦਾ ਚਾਨਣ ਹੈ।
ਇਹ ਕਿਹੜੇ ਕਿਹੜੇ ਵਚਨ ਚ ਲਿਖਿਆ ਹੈ?
ਗਲਾਤੀਆ, ਅਫਸੀਆ, ਫਿਲਿੱਪੀਆ।
ਯੈਸ।
ਥੱਸਲੁਨੀਕਾ, ਪਹਿਲਾ ਥੱਸਲੁਨੀਕਾ, ਦੂਜਾ ਥੱਸਲੁਨੀਕਾ, ਪਹਿਲਾ ਤਿਮੋਥਿਉਸ, ਦੂਜਾ ਤਿਮੋਥਿਉਸ, ਤੀਤੁਸ, ਫਿਲੇਮੋਨ, ਇਬਰਾਨੀਆਂ, ਯਾਕੂਬ ਦੀ ਪੱਤਰੀ, ਪਤਰਸ ਦੀ ਪਹਿਲੀ ਪੱਤਰੀ, ਪਤਰਸ ਦੀ ਦੂਸਰੀ ਪੱਤਰੀ, ਯੂਹੰਨਾ ਦੀ ਪਹਿਲੀ ਪੱਤਰੀ, ਯੂਹੰਨਾ ਦੀ ਦੂਸਰੀ ਪੱਤਰੀ, ਯੂਹੰਨਾ ਦੀ ਤੀਜੀ ਪੱਤਰੀ, ਯਹੂਦਾ ਦੀ ਪੱਤਰੀ, ਯੂਹੰਨਾ ਦੇ ਪ੍ਰਕਾਸ਼ ਦੀ ਪੋਥੀ।
ਯੈਸ। Very good.